ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਏ ਕਰੇ, ਆਪਨੜੇ ਕਰ ਹਰ ਰੰਗੋ ਕੀ ਨਾ ਮਾਣੇ। ਸੋ ਨੇੜੇ ਤਨ ਕਮਲੀਏ, ਬਾਹਰ ਕਿਆ ਢੂੰਡੇ। ਭੈ ਕੀਆ ਦੇ ਸਲਾਈਆ, ਨੈਣੀ ਭਾਵ ਕਾ ਕਰ ਸੀਗਾਰੋ। ਤਾਂ ਸੁਹਾਗਣ ਜਾਣੀਐ, ਲਾਗੀ ਜਾਂ ਸੋ ਧਰੇ ਪਿਆਰੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਬਾਈ ਤੇ ਸ਼ੋਭਨੀਕ ਤਿਲੰਗ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਹੇ ਭੋਲਿਓ ਤੇ ਬੇਸਮਝ ਲੋਗੋ, ਆਪਣੇ ਆਪ ਦੇ ਵਿੱਚ ਤੁਸੀਂ ਧਰਮੀ ਅਖਵਾਉਂਦੇ ਹੋ, ਕਾਹਦਾ ਮਾਣ ਕਰਦੇ ਹੋ? ਆਪਣੇ ਹਿਰਦੇ ਘਰ ਵਿੱਚ ਆਪਣੇ ਮਨ ਨੂੰ ਪਰਮੇਸ਼ਰ ਦੇ ਰੰਗ ਨਾਲ ਰੰਗੋ, ਸਾਰੇ ਹੀ ਸੁੱਖ ਪ੍ਰਾਪਤ ਹੋ ਜਾਣਗੇ। ਨੇੜੇ ਵਸਦੇ ਪਰਮੇਸ਼ਰ ਨੂੰ ਤੁਸੀਂ ਬਾਹਰ ਲੱਭਦੇ ਫਿਰਦੇ ਹੋ। ਆਪਣੇ ਗਿਆਨ ਦੀਆਂ ਅੱਖਾਂ ਵਿੱਚ ਪਰਮੇਸ਼ਰ ਦੇ ਡਰ ਅਦਬ ਦਾ ਸੁਰਮਾ ਪਾਵੋ। ਇਹੋ ਜਿਹਾ ਸ਼ਿੰਗਾਰ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ, ਤਾਂ ਤੁਸੀਂ ਸੁਹਾਗ ਭਾਗ ਵਾਲੇ ਗੁਰੂ ਵਾਲੇ ਅਖਵਾਓਗੇ, ਬਣੋਗੇ। ਜੇ ਪਰਮੇਸ਼ਰ ਤੁਹਾਡੇ ਨਾਲ ਪਿਆਰ ਕਰਨ ਲੱਗ ਪਵੇ, ਤੁਸੀਂ ਇਹੋ ਜਿਹੇ ਕੰਮ ਕਰੋ। ਇਆਣੀ ਬਾਲੀ ਕਿਆ ਕਰੇ, ਜਾਂ ਧਨ ਕੰਤ ਨਾ ਭਾਵੈ। ਕਰਨ ਭਲਾ ਕਰੇ ਬਹੁ ਤੇਰੇ, ਸਾ ਧਨ ਮਹਲ ਨਾ ਪਾਵੈ। ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ। ਇਨੀ ਬਾਤੀ ਸੋ ਪਾਈਐ ਨਾਹੀ, ਭਈ ਕਾਵਣ ਇਆਣੀ। ਹੇ ਅਜਾਣ ਤੇ ਬੇਸਮਝ ਜਿੰਦੇ, ਇਹੋ ਜਿਹੇ ਕੰਮ ਕਰ ਜਿਹੜੇ ਕੰਮ ਕਰਨ ਦੇ ਨਾਲ ਪਰਮੇਸ਼ਰ ਤੁਹਾਡੇ ਨਾਲ ਪਿਆਰ ਕਰੇ। ਤੁਸੀਂ ਅਨੇਕਾਂ ਨੱਠ ਭੱਜ ਯਤਨ ਕਰਦੇ ਹੋ, ਬਾਹਰੀ ਤੌਰ ਦੇ ਉੱਤੇ ਧਰਮ ਨੂੰ ਮੰਨਦੇ ਹੋ, ਭਾਵ ਤੁਸੀਂ ਗੁਰੂ ਨੂੰ ਮੰਨਦੇ ਹੋ, ਗੁਰੂ ਦੀ ਨਹੀਂ ਮੰਨਦੇ। ਪਰਮੇਸ਼ਰ ਦਾ ਦਰ ਘਰ ਪ੍ਰਾਪਤ ਤੁਹਾਨੂੰ ਨਹੀਂ ਹੋਣਾ। ਚੰਗੇ ਕੰਮ ਕਰੋ, ਗੁਰੂ ਦੇ ਦੱਸੇ ਹੋਏ ਰਾਹ ਤੇ ਚਲੋ। ਇਹ ਬਹੁਤੀ ਜਿਹੜੀ ਨੱਠ ਭੱਜ ਹੈ, ਜੋਰਾ ਜੋਰੀ ਹੈ, ਰੱਬ ਦੇ ਨਾਲ ਚਲਾਕੀ ਇਹ ਨਹੀਂ ਚੱਲਦੀ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਤੇ ਬਹੁਤ ਜ਼ਿਆਦਾ ਮੋਹ ਮਾਇਆ ਦੇ ਲੋਭ ਵਿੱਚ ਅਹੰਕਾਰ ਕਰ ਰਹੇ ਹੋ, ਬਾਹਰੀ ਤੌਰ ਦੇ ਉੱਤੇ ਧਰਮ ਅਪਣਾ ਰਹੇ ਹੋ, ਵਿਖਾਵੇ ਮਾਤਰ ਹੀ ਜੋ ਕੁਛ ਕਰਦੇ ਕਰ ਰਹੇ ਹੋ। ਪਰਮੇਸ਼ਰ ਤੁਹਾਡੇ ਹਿਰਦੇ ਵਿੱਚ ਕਿੰਨਾ ਕੁ ਵਸਿਆ ਹੈ? ਇਹਨਾਂ ਗੱਲਾਂ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਤੁਸੀਂ ਅਣਜਾਣਾ ਵਾਲੇ ਕੰਮ ਨਾ ਕਰੋ। ਜਾਏ ਪੁੱਛੋ ਸੁਹਾਗਣੀ ਵਾਹੇ, ਕਿਨੀ ਬਾਤੀ ਸੋ ਪਾਈਐ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾਂ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ। ਸੋ ਕਹੇ ਸੋ ਕੀਜੇ, ਤਨ ਮਨੋ ਦੀਜੇ, ਐਸਾ ਪਰਮਲ ਲਾਈਐ।
ਏਵ ਕਹੇ ਸੁਹਾਗਣੀ ਭੈਣੇ, ਇਨੀ ਬਾਤੀ ਸੋ ਪਾਈਐ। ਮਹਾਰਾਜ ਹੁਕਮ ਕਰਦੇ ਹਨ ਕਿ ਜਿਨ੍ਹਾਂ ਨੇ ਪਰਮੇਸ਼ਰ ਨੂੰ ਪ੍ਰਾਪਤ ਕੀਤਾ, ਜੋ ਉਹਦਾ ਹੁਕਮ ਮੰਨਦੇ ਹਨ, ਉਹਨਾਂ ਨੂੰ ਜਾ ਕੇ ਪੁੱਛੋ, ਉਹ ਸੁਹਾਗ ਵਾਲੇ ਹਨ, ਪਤੀ ਪਰਮੇਸ਼ਰ ਵਾਲੇ ਹਨ, ਤੇ ਕਿਹੜੀਆਂ ਗੱਲਾਂ ਦੇ ਨਾਲ ਰੱਬ ਨੂੰ ਤੁਸੀਂ ਪਾਇਆ ਸੀ? ਉਹ ਗਾੜੀਓਂ ਉੱਤਰ ਦਿੰਦੇ ਹਨ ਕਿ ਜੋ ਵੀ ਪਰਮੇਸ਼ਰ ਕਰਦਾ ਹੈ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰੋ, ਤੇ ਇਹ ਸਵਾਲ ਜਵਾਬ ਜੋ ਤੁਸੀਂ ਕਰ ਰਹੇ ਹੋ ਇਹ ਭਰਮ ਸਾਰਾ ਛੱਡ ਦੇਵੋ। ਜਿਸ ਦੇ ਪ੍ਰੇਮ ਕਰਨ ਦੇ ਨਾਲ ਇਹ ਸਾਰਾ ਹੀ ਪਦਾਰਥ ਪ੍ਰਾਪਤ ਹੁੰਦਾ ਹੈ, ਉਸ ਦੇ ਚਰਨਾਂ ਨਾਲ ਚਿੱਤ ਲਾਓ। ਜੋ ਪਰਮੇਸ਼ਰ ਕਹਿੰਦਾ ਹੈ ਉਹਨੂੰ ਖੁਸ਼ੀ-ਖੁਸ਼ੀ ਮੰਨ ਲਓ। ਆਪਣੇ ਤਨ ਨੂੰ ਤੇ ਮਨ ਨੂੰ ਪਰਮੇਸ਼ਰ ਦੇ ਹਵਾਲੇ ਕਰ ਦਿਓ, ਐਸੀ ਸੁਗੰਧੀ ਲਾਓ, ਪਰਮੇਸ਼ਰ ਇਹਦੇ ਨਾਲ ਖੁਸ਼ ਹੁੰਦਾ ਹੈ। ਸੁਹਾਗ ਭਾਗ ਵਾਲੇ ਭਾਵ ਗੁਰੂ ਵਾਲੇ ਇਹੀ ਗੱਲਾਂ ਦੱਸਦੇ ਹਨ ਕਿ ਪਰਮੇਸ਼ਰ ਦੀ ਪ੍ਰਾਪਤੀ ਉਹਦਾ ਹੁਕਮ ਮੰਨਣ ਨਾਲ ਹੀ ਹੁੰਦੀ ਹੈ। ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ, ਸੋ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨੌ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭਰਾਈ। ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਐਨਸ ਭਾਏ ਸਮਾਣੀ, ਸੁੰਦਰ ਸਾਏ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਮਹਾਰਾਜ ਕਹਿੰਦੇ ਆਪਣਾ ਆਪ ਗਵਾ ਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਹੋਰ ਕੋਈ ਚਲਾਕੀ ਚੱਲਦੀ ਨਹੀਂ। ਪਰਮੇਸ਼ਰ ਜਦੋਂ ਆਪਣੀ ਪਿਆਰ ਦੀ ਨਿਗਾਹ ਨਾਲ ਤੁਹਾਡੇ ਵੱਲੇ ਵੇਖੇਗਾ, ਉਹ ਦਿਨ ਤੁਹਾਡੇ ਲੇਖੇ ਵਿੱਚ ਗਿਣਿਆ ਜਾਵੇਗਾ ਤੇ ਤੁਸੀਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਪ੍ਰਾਪਤ ਕਰ ਲਵੋਗੇ। ਜਦੋਂ ਤੁਹਾਡੇ ਇਹੋ ਜਿਹੇ ਕੰਮ ਬਣ ਗਏ ਕਿ ਤੁਸੀਂ ਆਪਣੇ ਪਰਮੇਸ਼ਰ ਨੂੰ ਪਿਆਰੇ ਲਾ ਪਿਆਰੇ ਲੱਗਣ ਲੱਗ ਪਵੇ, ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਤਾਂ ਤੁਹਾਡਾ ਸੁਹਾਗ ਭਾਗ ਕਾਇਮ ਹੋਵੇਗਾ। ਇਹੋ ਜਿਹੇ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਜਾਓ, ਆਤਮਿਕ ਅਡੋਲਤਾ ਦੀ ਪ੍ਰਾਪਤੀ ਕਰ ਲਵੋਗੇ, ਹਰ ਰੋਜ਼ ਪਰਮੇਸ਼ਰ ਦੇ ਨਾਲ ਸੁਰਤ ਜੁੜ ਜਾਵੇਗੀ। ਇਹੋ ਜਿਹੀ ਸੁੰਦਰਤਾ ਪਰਮੇਸ਼ਰ ਨੂੰ ਚੰਗੀ ਲੱਗਦੀ ਹੈ। ਇਹੀ ਹੀ ਨਿਚੋੜ ਦੱਸਦੇ ਹਨ ਜਿਨ੍ਹਾਂ ਨੇ ਰੱਬ ਨੂੰ ਪਾਇਆ ਹੋਇਆ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਜਾਓ ਗੁਰਮੰਤਰ ਦਾ ਜਾਪ ਕਰੀਏ, ਆਪਾਂ ਵੀ ਗੁਰੂ ਨੂੰ ਚੰਗੇ ਲੱਗਣ ਲੱਗ ਪਈਏ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।